ਸਤਿ ਸ੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਆਪਾਂ ਤੁਹਾਨੂੰ ਛੇ ਨਗ ਦਿਖਾਉਣੇ ਆ, ਪਰ ਛੇਵੇਂ ਹੀ ਸਿਰੇ ਦਾ ਸਿਰਾ। ਵੀਰ ਜੀ, ਆ ਪਹਿਲਣ ਝੋਟੀ ਹੈ, ਰਾਤ ਦੀ ਸੂਈ ਹੈ। ਵੀਰ ਜੀ, ਆ ਦੂਜਾ ਸੂਆ ਝੋਟੀ ਹੈ, 10 ਕੁ ਦਿਨ ਲੈਂਦੀ ਆ। ਪਹਿਲਣ ਕੱਟੀ ਵੀਰ ਜੀ, 10 ਤੋਂ 12 ਦਿਨ ਲਊਗੀ। ਵੱਡੀ ਝੋਟੀ, ਫੁੱਲ ਵੱਡੀ ਹਾਈਟ ਵਾਲੀ। ਵੀਰ ਜੀ, ਬੂੜੀ ਝੋਟੀ ਹੈ, ਫੁੱਲ ਵੱਡੀ, ਦੂਜਾ ਸੂਆ, 10 ਤੋਂ 12 ਦਿਨ ਲਊਗੀ, ਪਰ ਬਹੁਤ ਜ਼ਿਆਦਾ ਵੱਡੀ ਝੋਟੀ। ਬੂੜੀ ਝੋਟੀ ਆ, ਦੂਜਾ ਸੂਆ, 20-25 ਦਿਨ ਲੈਂਦੀ ਆ। ਵੀਰ ਜੀ, ਨੀਲੀ ਦੀ ਮੱਝ ਆ, ਬਗੈਰ ਬੱਚੇ ਤੋਂ ਪਹਾੜੇ ਮਿਲਦੀ ਜੇ 9 ਕਿਲੋ ਦੁੱਧ। ਬਾਕੀ ਜਿਹੜੇ ਵੀਰ ਨੇ ਲੈਣੀ ਹੋਏਗੀ ਜਿਹੜੀ ਮੱਝ ਵੀ, ਮੇਰਾ ਵੀਰ ਦੱਸ ਦਿਓ, ਵੀਡੀਓ ਕੱਲੀ ਕੱਲੀ ਦੀ ਪਾ ਦਾਂਗੇ। ਇਸ ਟਾਈਮ ਤੇ ਬੰਦਾ ਨਹੀਂ ਹੈਗਾ ਕੋਈ ਨਾਲ, ਇਸ ਕਰਕੇ ਇਦਾਂ ਹੀ ਵੀਡੀਓ ਪਾਉਣ ਡਏ ਆ। ਵੱਡੀਆਂ ਮੱਝਾਂ ਵੀਰ ਜੀ, ਬਿਲਕੁਲ ਵੱਡੀਆਂ। ਪਿੰਡ ਢੇਸੀਆਂ ਜੇ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਡੇਰਾ ਬਾਬਾ ਨਾਨਕ। ਛੇ ਨਗ ਵੀਰ ਜੀ ਵਿਕਾਊ ਆਪਣੇ ਕੋਲ।